ਅਕਤੂਬਰ ਅਠਾਰਾਂ ਦੋ ਹਜ਼ਾਰ ਛੇ ਸ਼ਾਮ ਦੇ ਸਾਢੇ ਛੇ ਵਜੇ manjit panghali ਨੇ ਪੇਰੈਂਟਲ ਯੋਗਾ ਕਲਾਸ ਅਟੈਂਡ ਕਰਨੀ ਹੁੰਦੀ ਆ, ਪਰ ਉਸ ਦਿਨ ਉਹ ਕਲਾਸ ਵਿੱਚ ਨਹੀਂ ਪਹੁੰਚਦੀ ਤੇ ਉਸ ਤੋਂ ਛੱਬੀ ਘੰਟਿਆਂ ਬਾਅਦ ਉਹਦੇ ਘਰ ਵਾਲੇ ਮੁਖਤਿਆਰ ਸਿੰਘ ਵੱਲੋਂ ਕੈਨੇਡਾ ਦੀ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ, ਜਿਹਨੂੰ ਆਰ ਸੀ ਐਮ ਪੀ ਵੀ ਕਹਿੰਦੇ ਆ, ਉੱਥੇ ਜਾ ਕੇ ਮਿਸਿੰਗ ਰਿਪੋਰਟ ਲਿਖਾਈ ਜਾਂਦੀ ਆ। ਫਿਰ ਅਕਤੂਬਰ ਤੇਈ ਦੋ ਹਜ਼ਾਰ ਛੇ ਸਵੇਰ ਦੇ ਨੌ ਵਜੇ ਡੈਲਟਾ ਪੋਰਟ ਬੀਚ ਤੇ ਇੱਕ ਡੈੱਡ ਬੋਡੀ ਮਿਲਦੀ ਆ। ਬੋਡੀ ਪੂਰੀ ਤਰ੍ਹਾਂ ਸੜ ਚੁੱਕੀ ਹੁੰਦੀ ਆ ਤੇ ਆਟੋਪਸੀ ਰਿਪੋਰਟ ਵਿੱਚ ਪਤਾ ਚੱਲਦਾ ਹੈ ਕਿ ਇਹ ਬੋਡੀ manjit panghali ਦੀ ਹੀ ਆ ਤੇ manjit panghali ਮੌਤ ਦੇ ਟਾਈਮ ਉਹ ਆਪਣੇ ਦੂਜੇ ਬੱਚੇ ਨਾਲ ਚਾਰ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਆ। ਇਸ ਖਬਰ ਦੇ ਮਿਲਦਿਆਂ ਹੀ ਪੂਰੇ ਵੈਂਕੂਵਰ ਸ਼ਹਿਰ ਵਿੱਚ ਸਨਸਨੀ ਫੈਲ ਜਾਂਦੀ ਆ, ਕਿਉਂਕਿ ਸਾਰਿਆਂ ਦੇ ਮਨਾਂ ਵਿੱਚ ਇਹੀ ਸਵਾਲ ਸੀ ਕਿ ਕੌਣ ਇੰਨਾ ਬੇਰਹਿਮ ਹੋ ਸਕਦਾ ਹੈ ਜਿਹਨੇ ਕਿਸੇ ਪ੍ਰੈਗਨੈਂਟ ਔਰਤ ਨੂੰ ਸਾੜ ਕੇ ਮਾਰ ਦਿੱਤਾ। ਕੀ ਇਹ ਕਿਸੇ ਵੱਲੋਂ ਕੀਤਾ ਗਿਆ ਰੈਂਡਮ ਮਰਡਰ ਸੀ ਜਾਂ ਇਹ ਕਿਸੇ ਵੱਲੋਂ ਕੀਤਾ ਗਿਆ ਪਲਾਨਡ ਮਰਡਰ ਹੁੰਦਾ ਆ? ਆਓ ਜਾਣਦੇ ਹਾਂ ਇਹਨਾਂ ਸਵਾਲਾਂ ਦੇ ਪਿੱਛੇ ਦੇ ਜਵਾਬ ਤੇ mukhtiar panghali ਦਾ ਕੀ ਕਾਰਨ ਸੀ ਕਿ ਛੱਬੀ ਘੰਟਿਆਂ ਤੱਕ ਆਪਣੀ ਘਰਵਾਲੀ ਦਾ ਕੋਈ ਅਤਾ ਪਤਾ ਨਾ ਲੈਣ ਪਿੱਛੇ। ਇਕੱਤੀ ਸਾਲਾ manjit basra ਦਾ ਜਨਮ ਚਾਰ ਜੁਲਾਈ ਉੱਨੀ ਸੌ ਪਚੱਤਰ ਨੂੰ ਪਿਤਾ ਰੇਸ਼ਮ ਬਸਰਾ ਤੇ ਮਾਂ ਸੁਰਿੰਦਰ ਬਸਰਾ ਦੇ ਘਰ ਹੋਇਆ ਹੁੰਦਾ ਆ ਤੇ ਉਹਦੀ ਇੱਕ ਭੈਣ ਹੁੰਦੀ ਆ ਜਿਹਦਾ ਨਾਮ ਹੁੰਦਾ ਆ ਜੈਸਮੀਨ ਭਮਰਾ ਤੇ ਇੱਕ ਭਰਾ ਹੁੰਦਾ ਆ ਜਿਹਦਾ ਨਾਮ ਹੁੰਦਾ ਟੂਰ ਬਸਰਾ। ਵੈਂਕੂਵਰ ਆਉਣ ਤੇ ਇਸ ਸ਼ਹਿਰ ਨੂੰ ਹੀ ਆਪਣਾ ਘਰ ਬਣਾ ਲੈਂਦੇ ਆ, ਕਿਉਂਕਿ ਉਹਨੂੰ ਨਾਰਥ ਰਿਜ ਐਲੀਮੈਂਟਰੀ ਸਕੂਲ ਵਿੱਚ ਇੱਕ ਟੀਚਰ ਦੀ ਜੌਬ ਵੀ ਮਿਲ ਜਾਂਦੀ ਆ। ਇੱਥੇ ਟੀਚਰ ਦੀ ਜੌਬ ਕਰਦਿਆਂ ਹੀ ਉਹਦੀ ਮੁਲਾਕਾਤ ਹੁੰਦੀ ਹੈ mukhtiar panghali ਨਾਲ, ਜੋ ਉਹਦੇ ਵਾਂਗ ਪ੍ਰਿੰਸੈਸ ਮਾਰਗਰੇਟ ਸੈਕੰਡਰੀ ਸਕੂਲ ਵਿੱਚ ਇੱਕ ਫਿਜ਼ਿਕਸ ਦਾ ਟੀਚਰ ਹੁੰਦਾ ਆ। ਹੁਣ ਦੋਨਾਂ ਦਾ ਬੈਕਗ੍ਰਾਉਂਡ ਪਿੱਛੋਂ ਪੰਜਾਬੀ ਮੂਲ ਦਾ ਹੋਣ ਕਾਰਨ ਦੋਨਾਂ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਦੇਖਦੇ ਹੀ ਦੇਖਦੇ ਇਹ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਆ। ਦੋਨਾਂ ਦਾ ਪਰਿਵਾਰ ਪਿੱਛੋਂ ਪੰਜਾਬ ਤੋਂ ਹੋਣ ਕਾਰਨ ਇਹਨਾਂ ਦਾ ਵਿਆਹ ਪੱਕਾ ਕਰ ਦਿੱਤਾ ਜਾਂਦਾ ਤੇ ਉੱਨੀ ਸੌ ਸਤਾਨਵੇਂ ਵਿੱਚ ਇਹ ਦੋਨੋਂ ਵਿਆਹ ਕਰਾ ਲੈਂਦੇ ਆ। ਫਿਰ ਸਾਲ ਦੋ ਹਜ਼ਾਰ ਤਿੰਨ ਵਿੱਚ ਇਹਨਾਂ ਘਰ ਇੱਕ ਕੁੜੀ ਦਾ ਜਨਮ ਹੁੰਦਾ ਆ ਜਿਹਦਾ ਨਾਮ ਇਹ ਮਾਇਆ ਰੱਖਦੇ ਆ। ਇਹਨਾਂ ਦੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਹੁੰਦੀ ਆ, ਪਰ ਵਿਆਹ ਦੇ ਸਾਲ ਬਾਅਦ ਹੀ ਇਹਨਾਂ ਵਿੱਚ ਤਕਰਾਰ ਵਧਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ mukhtiar panghali ਦਾ ਭਰਾ ਉਹਨਾਂ ਦੇ ਘਰ ਹੀ ਆ ਕੇ ਰਹਿਣਾ ਸ਼ੁਰੂ ਕਰ ਦਿੰਦਾ ਆ, ਪਰ ਮਨਜੀਤ ਨੂੰ ਇੱਦਾਂ ਆਪਣੇ ਪਰਿਵਾਰ ਵਿੱਚ ਇੰਟਰਫੇਰੈਂਸ ਪਸੰਦ ਨਹੀਂ ਹੁੰਦੀ। ਇਹਨਾਂ ਲੜਾਈਆਂ ਦੇ ਚਲਦਿਆਂ ਹੀ ਮੁਖਤਿਆਰ ਬਹੁਤ ਦਾਰੂ ਵੀ ਪੀਣੀ ਸ਼ੁਰੂ ਕਰ ਦਿੰਦਾ ਆ ਤੇ ਕੁਝ ਰਿਪੋਰਟਾਂ ਤੋਂ ਪਤਾ ਲੱਗਦਾ ਹੈ ਕਿ ਮੈਰਿਜ ਕਾਉਂਸਲਿੰਗ ਵੀ ਲੈ ਰਹੇ ਹੁੰਦੇ ਆ। ਇੱਥੇ mukhtiar panghali ਨੂੰ ਸ਼ੱਕ ਪੈਣਾ ਸ਼ੁਰੂ ਹੋ ਜਾਂਦਾ ਕਿ ਉਹਦੀ ਘਰਵਾਲੀ ਮਨਜੀਤ ਦਾ ਆਪਣੇ ਸਕੂਲ ਦੇ ਟੋਨੀ ਫੁਨਲ ਨਾਲ ਅਫੇਅਰ ਚੱਲਦਾ ਆ। ਮੁਖਤਿਆਰ ਇੱਕ ਬਹੁਤ ਹੀ ਛੋਟੀ ਸੋਚ ਵਾਲਾ ਬੰਦਾ ਹੁੰਦਾ ਆ, ਕਿਉਂਕਿ ਹੁਣ ਜਿੱਥੇ ਮੁੰਡੇ ਕੁੜੀਆਂ ਇਕੱਠੇ ਕੰਮ ਕਰਦੇ ਹੋਣ ਉੱਥੇ ਇਹ ਆਮ ਗੱਲ ਹੁੰਦੀ ਹੈ ਜਦੋਂ ਸਾਰੇ ਕੁਲੀਗ ਕਦੀ ਕਦਾਈ ਬਾਹਰ ਡਿਨਰ ਕਰਨ ਜਾਣ ਜਾਂ ਹੋਰ ਇਵੈਂਟ ਅਟੈਂਡ ਕਰਦੇ ਹੋਣ। ਪਰ ਮੁਖਤਿਆਰ ਸਿੰਘ ਦਾ ਕਹਿਣਾ ਹੁੰਦਾ ਹੈ ਕਿ ਜਦੋਂ ਉਹਨੂੰ ਇਹਨਾਂ ਗੱਲਾਂ ਦਾ ਪਤਾ ਲੱਗਿਆ ਤਾਂ ਉਹਦਾ ਸ਼ੱਕ ਹੋਰ ਵੀ ਪੱਕਾ ਹੋ ਗਿਆ ਸੀ। ਵਿਆਹ ਦੇ ਕੁਝ ਸਾਲਾਂ ਬਾਅਦ ਇਹਨਾਂ ਵਿੱਚ ਦੂਜੇ ਨਿਆਣੇ ਨੂੰ ਕਨਸੀਵ ਕਰਨ ਦੇ ਚਲਦਿਆਂ ਥੋੜ੍ਹੀ ਪ੍ਰੋਬਲਮ ਚੱਲ ਰਹੀ ਹੁੰਦੀ ਆ, ਕਿਉਂਕਿ ਮੁਖਤਿਆਰ ਤੇ ਮਨਜੀਤ ਦੁਬਾਰਾ ਪ੍ਰੈਗਨੈਂਟ ਹੋਣ ਵਿੱਚ ਕੁਝ ਪ੍ਰੋਬਲਮ ਆ ਰਹੀ ਹੁੰਦੀ ਆ। ਫਿਰ ਦੁਖੀ ਹੋ ਕੇ ਮਨਜੀਤ ਇੱਕ ਦਿਨ ਕਹਿ ਦਿੰਦੀ ਆ ਕਿ I have other people that can get me pregnant if you can't do it. Police ਵਾਲਿਆਂ ਦਾ ਮੰਨਣਾ ਸੀ ਕਿ ਇਹਨਾਂ ਗੱਲਾਂ ਕਰਕੇ mukhtiar panghali insecure ਹੋ ਚੁੱਕਾ ਸੀ। ਫਿਰ ਆਉਂਦਾ ਸਾਲ ਅਕਤੂਬਰ ਦੋ ਹਜ਼ਾਰ ਛੇ ਦਾ। ਇਕੱਤੀ ਸਾਲਾ ਮਨਜੀਤ ਆਪਣੇ ਦੂਜੇ ਬੱਚੇ ਨਾਲ ਚਾਰ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਆ ਤੇ ਇੱਦਾਂ ਹੀ ਅਕਤੂਬਰ ਅਠਾਰਾਂ ਦੋ ਹਜ਼ਾਰ ਛੇ ਦੀ ਸ਼ਾਮ ਨੂੰ ਮਨਜੀਤ ਨੇ ਇੱਕ ਪੇਰੈਂਟਲ ਯੋਗਾ ਕਲਾਸ ਅਟੈਂਡ ਕਰਨੀ ਹੁੰਦੀ ਆ, ਪਰ ਉਹ ਕਲਾਸ ਵਿੱਚ ਨਹੀਂ ਪਹੁੰਚਦੀ। ਉਸ ਤੋਂ ਬਾਅਦ ਉਹਦਾ ਘਰ ਵਾਲਾ ਮੁਖਤਿਆਰ ਸਿੰਘ ਆਪਣੇ ਨਿਆਣੇ ਨੂੰ ਰਾਤ ਦੇ ਨੌ ਵਜੇ ਆਪਣੇ ਬੈੱਡ ਵਿੱਚ ਸੌਣ ਲਈ ਪਾ ਦਿੰਦਾ ਆ ਤੇ ਆਪ ਵੀ ਸੌਣ ਚਲਾ ਜਾਂਦਾ ਆ। ਅਗਲੇ ਦਿਨ ਸਵੇਰੇ ਉਹ ਆਪਣੇ ਸਹੁਰੇ ਨੂੰ ਕਹਿੰਦਾ ਆ ਕਿ ਉਹ ਕੁੜੀ ਨੂੰ ਸਕੂਲ ਛੱਡ ਦੇਵੇ ਕਿਉਂਕਿ ਉਹਨੂੰ ਕੰਮ ਤੇ ਜਾਣਾ ਆ। ਤੇ ਜਦੋਂ ਉਹ ਸਹੁਰਾ ਪੁੱਛਦਾ ਕਿ ਮਨਜੀਤ ਕੌਰ ਬਾਰੇ, ਤਾਂ ਉਹ ਕਹਿੰਦਾ ਕਿ ਉਹ ਪਹਿਲੇ ਵੀ ਇੱਦਾਂ ਕਈ ਵਾਰੀ ਇੱਦਾਂ ਕਰ ਚੁੱਕੀ ਆ, ਪਰ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਆ, ਉਹ ਆਪੇ ਵਾਪਸ ਆ ਜਾਏਗੀ। ਇਸ ਤੋਂ ਬਾਅਦ ਮੁਖਤਿਆਰ ਸਿੰਘ ਸਕੂਲ ਵਿੱਚ ਆਪਣਾ ਕੰਮ ਮੁਕਾਉਣ ਤੋਂ ਬਾਅਦ ਆਪਣੇ ਯਾਰਾਂ ਦੋਸਤਾਂ ਨਾਲ ਸਰੀ ਦੇ ਇੱਕ ਪੱਬ ਵਿੱਚ ਦਾਰੂ ਪੀਣ ਚਲਾ ਜਾਂਦਾ ਆ। ਫਿਰ ਉਹਦਾ ਸਹੁਰਾ ਦੁਬਾਰਾ ਮੁਖਤਿਆਰ ਨੂੰ ਫੋਨ ਕਰਕੇ ਦੱਸਦਾ ਕਿ ਮਨਜੀਤ ਹਾਲੇ ਵੀ ਘਰ ਵਾਪਸ ਨਹੀਂ ਆਈ, ਜਿਸ ਕਰਕੇ ਮਨਜੀਤ ਦੇ ਛੱਬੀ ਘੰਟਿਆਂ ਬਾਅਦ ਵੀ ਘਰ ਵਾਪਸ ਨਾ ਆਉਣ ਤੇ mukhtiar panghali R C M P ਵਿੱਚ ਜਾ ਕੇ ਆਪਣੀ ਵਾਈਫ ਦੀ ਮਿਸਿੰਗ ਰਿਪੋਰਟ ਲਿਖਵਾਉਂਦਾ ਆ। ਜਦੋਂ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਕਿ ਉਹਨੇ ਇੰਨਾ ਟਾਈਮ ਵੇਟ ਕਿਉਂ ਕੀਤਾ ਰਿਪੋਰਟ ਲਿਖਾਉਣ ਲਈ, ਤਾਂ ਉਹ ਕਹਿੰਦਾ ਹੈ ਕਿ ਉਹਨੂੰ ਲੱਗਦਾ ਸੀ ਕਿ ਛੱਬੀ ਘੰਟੇ ਵੇਟ ਕਰਨਾ ਜ਼ਰੂਰੀ ਹੁੰਦਾ ਰਿਪੋਰਟ ਲਿਖਾਉਣ ਤੋਂ ਪਹਿਲਾਂ। ਅਕਤੂਬਰ ਤੇਈ ਦੋ ਹਜ਼ਾਰ ਛੇ, ਟਾਈਮ ਹੁੰਦਾ ਸਵੇਰ ਦੇ ਨੌ। ਮੁਖਤਿਆਰ ਦੇ ਘਰ ਤੋਂ ਵੀਹ ਮੀਲ ਦੂਰ ਡੈਲਟਾ ਨਾਂ ਦੇ ਸ਼ਹਿਰ ਵਿੱਚ ਪੈਂਦੇ ਡੈਲਟਾ ਪੋਰਟ ਬੀਚ ਤੇ ਪੁਲਿਸ ਨੂੰ ਇੱਕ ਡੈੱਡ ਬੋਡੀ ਮਿਲੇ ਜਾਣ ਦੀ ਰਿਪੋਰਟ ਮਿਲਦੀ ਆ। ਜਦੋਂ ਪੁਲਿਸ ਵਾਲੇ ਉੱਥੇ ਪਹੁੰਚਦੇ ਆ ਤਾਂ ਉਹ ਦੇਖਦੇ ਆ ਕਿ ਡੈੱਡ ਬੋਡੀ ਪੂਰੀ ਤਰ੍ਹਾਂ ਸੜ ਚੁੱਕੀ ਆ ਤੇ ਆਇਡੈਂਟੀਫਾਈ ਕਰਨਾ ਮੁਸ਼ਕਿਲ ਆ। ਉੱਥੋਂ ਐਵੀਡੈਂਸ ਇਕੱਠੇ ਕੀਤੇ ਜਾਂਦੇ ਆ ਤੇ ਕੁਝ ਦਿਨ ਬਾਅਦ ਡੈਂਟਲ ਰੈਕੋਰਡ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਡੈੱਡ ਬੋਡੀ manjit panghali ਦੀ ਹੀ ਆ। ਡੈੱਡ ਬੋਡੀ ਦਾ ਪਤਾ ਲੱਗਣ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਹ ਖਬਰ ਹਾਲੇ ਡਿਸਕਲੋਜ਼ ਨਹੀਂ ਕੀਤੀ ਹੁੰਦੀ, ਪਰ ਅਚਾਨਕ ਦੁਪਹਿਰ ਦੇ ਦੋ ਵਜੇ mukhtiar panghali media ਸਾਹਮਣੇ ਜਾਂਦਾ ਤੇ ਆਪਣੀ ਵਾਈਫ ਨੂੰ ਲੱਭਣ ਲਈ ਹੈਲਪ ਮੰਗਦਾ ਆ। ਇਸ ਤੋਂ ਬਾਅਦ ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਜਲਦੀ ਹੀ ਇੱਕ ਬਹੁਤ ਠੋਸ ਸਬੂਤ ਉਹਨਾਂ ਦੇ ਹੱਥ ਲੱਗਦਾ ਆ। ਉਹਨਾਂ ਨੂੰ ਪਤਾ ਚੱਲਦਾ ਕਿ ਮਨਜੀਤ ਅਕਤੂਬਰ ਅਠਾਰਾਂ ਸ਼ਾਮੀ ਸਾਢੇ ਛੇ ਵਜੇ ਯੋਗਾ ਕਲਾਸ ਵਿੱਚ ਜਾਂਦੀ ਆ, ਜਿੱਥੇ ਉਹ ਸਾਢੇ ਅੱਠ ਤੱਕ ਕਲਾਸ ਲਗਾਉਂਦੀ ਆ। ਉਹ ਲਾਗੇ ਦੀ ਰੋਡ ਦੀ ਸਾਰੀ ਸੀਸੀਟੀਵੀ ਫੁਟੇਜ ਚੈੱਕ ਕਰਦੇ ਆ। ਇਸ ਤੋਂ ਬਾਅਦ ਮਨਜੀਤ ਨਾਲ ਕੀ ਹੋਇਆ, ਫਿਰ ਉਹਨਾਂ ਨੂੰ ਇੱਕ ਸ਼ੈਵਰੋਨ ਗੈਸ ਸਟੇਸ਼ਨ ਦੀ ਸੀਸੀਟੀਵੀ ਫੁਟੇਜ ਮਿਲਦੀ ਆ, ਜੋ ਕਿ ਮੁਖਤਿਆਰ ਦੇ ਘਰ ਤੋਂ ਸਿਰਫ ਦੋ ਬਲਾਕ ਦੂਰ ਹੁੰਦਾ ਆ। ਫੁਟੇਜ ਵਿੱਚ ਮੁਖਤਿਆਰ ਰਾਤ ਦੇ ਸਵਾ ਬਾਰਾਂ ਵਜੇ ਗੈਸ ਸਟੇਸ਼ਨ ਅੰਦਰ ਜਾਂਦਾ ਆ ਤੇ ਉੱਥੋਂ ਉਹ ਕੁਝ ਨਿਊਜ਼ਪੇਪਰ ਤੇ ਇੱਕ ਲਾਈਟਰ ਖਰੀਦਦਾ ਆ। manjit panghali ਦੇ ਸੈੱਲਫੋਨ ਰੈਕੋਰਡ ਵੀ ਕਢਾਏ ਜਾਂਦੇ ਆ ਤੇ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਉਸ ਸ਼ਾਮ ਸਾਢੇ ਛੇ ਵਜੇ ਉਹਦੇ ਵੱਲੋਂ ਕਾਫੀ ਵਾਰ ਆਪਣੇ ਘਰ ਗੱਲ ਕੀਤੀ ਗਈ ਹੁੰਦੀ ਆ, ਪਰ ਮੁਖਤਿਆਰ ਨੇ ਪੁਲਿਸ ਨੂੰ ਝੂਠ ਕਿਹਾ ਹੁੰਦਾ ਹੈ ਕਿ ਉਹਨੇ ਮਨਜੀਤ ਦੇ ਘਰ ਦੇ ਜਾਣ ਤੋਂ ਬਾਅਦ ਉਹਦੇ ਨਾਲ ਉਹਦੀ ਕੋਈ ਗੱਲ ਨਹੀਂ ਹੋਈ। ਸੈੱਲਫੋਨ ਕੰਪਨੀ ਤੋਂ ਪਤਾ ਚੱਲਦਾ ਹੈ ਕਿ ਮੁਖਤਿਆਰ ਨੇ ਮਨਜੀਤ ਦੇ ਫੋਨ ਵਿੱਚੋਂ ਉਹਦਾ ਸਿਮ ਕੱਢ ਕੇ ਆਪਣੇ ਫੋਨ ਵਿੱਚ ਚਲਾ ਰਿਹਾ ਹੁੰਦਾ ਆ। ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਉਹ ਮੀਡੀਆ ਵਿੱਚ ਸਾਹਮਣੇ ਜਾ ਕੇ ਆਪਣੀ ਵਾਈਫ ਦੇ ਲੱਭੇ ਜਾਣ ਲਈ ਹੈਲਪ ਮੰਗਦਾ ਆ, ਉਦੋਂ ਆਪਣੀ ਘਰਵਾਲੀ ਦਾ ਫੋਨ ਵੀ ਉਹਦੀ ਪੈਂਟ ਦੀ ਜੇਬ ਵਿੱਚ ਹੀ ਹੁੰਦਾ ਆ। ਇਸ ਤੋਂ ਬਾਅਦ ਮਨਜੀਤ ਕੁਝ ਐਦਾਂ ਦਾ ਕੰਮ ਕਰਦਾ ਆ ਜਿਹਦੇ ਤੋਂ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਆ। ਜਦੋਂ ਇਨਵੈਸਟੀਗੇਟਰ ਮੀਡੀਆ ਵਿੱਚ ਪੋਟੈਂਸ਼ੀਅਲ ਵਿਟਨੈਸ ਹੋਣ ਦੀ ਇਨਫੋਰਮੇਸ਼ਨ ਰਿਵੀਲ ਕਰਦੇ ਆ, ਤਾਂ ਉਸੇ ਟਾਈਮ ਮੁਖਤਿਆਰ ਆਪਣੇ ਘਰ ਦੇ ਲਾਗੇ ਵਾਲੇ ਗੈਸ ਸਟੇਸ਼ਨ ਜਾਂਦਾ ਆ ਚੈੱਕ ਕਰਨ ਲਈ ਕਿ ਉੱਥੇ ਕੋਈ ਸੀਸੀਟੀਵੀ ਕੈਮਰਾ ਹੈਗਾ ਜਾਂ ਨਹੀਂ, ਜਿੱਥੋਂ ਉਹਦਾ ਗਿਲਟੀ ਹੋਣ ਦਾ ਬਿਹੇਵੀਅਰ ਦਾ ਪਤਾ ਚੱਲਦਾ ਆ। ਪੁਲਿਸ ਦਾ ਸ਼ੱਕ ਹੋਰ ਵੀ ਗੂੜ੍ਹਾ ਹੋ ਜਾਂਦਾ ਜਦੋਂ ਉਹ ਪੋਲੀਗ੍ਰਾਫ ਜਾਂ ਡੀਐਨਏ ਟੈਸਟ ਦੇਣ ਤੋਂ ਇਨਕਾਰ ਕਰ ਦਿੰਦਾ ਆ।
ਫਿਰ ਮਾਰਚ ਬਾਰਾਂ ਦੋ ਹਜ਼ਾਰ ਸੱਤ ਇਹ ਤਰੀਕ ਹੁੰਦੀ ਆ ਜਦੋਂ ਉਹਨਾਂ ਦੇ ਅਨਬੋਰਨ ਨਿਆਣੇ ਨੇ ਜਨਮ ਲੈਣਾ ਹੁੰਦਾ ਆ। ਉਸੇ ਦਿਨ ਮੁਖਤਿਆਰ ਸਿੰਘ ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ ਆ। ਪੁਲਿਸ ਵਾਲੇ ਥੋੜਾ ਟਾਈਮ ਲਗਾਉਂਦੇ ਆ ਕੇਸ ਨੂੰ ਪੱਕਾ ਬਣਾਉਣ ਦੇ ਵਿੱਚ, ਪਰ ਇੱਥੇ ਪੁਲਿਸ ਵਾਲਿਆਂ ਦੇ ਸਾਹਮਣੇ ਚੈਲੰਜ ਹੁੰਦਾ ਹੈ ਕਿ ਜੱਜ ਨੂੰ ਕਨਵਿੰਸ ਕਰਨਾ ਕਿ ਇਹ ਇੱਕ ਸੋਚਿਆ ਸਮਝਿਆ ਮਰਡਰ ਸੀ, ਤਾਂ ਜੋ ਇਸਨੇ ਫਸਟ ਡਿਗਰੀ ਮਰਡਰ ਨਾਲ ਚਾਰਜ ਕੀਤਾ ਜਾਵੇ। ਨਵੰਬਰ ਦੋ ਹਜ਼ਾਰ ਦਸ ਨਿਊ ਵੈਸਟਮਿਨਸਟਰ ਦੇ ਬੀਸੀ ਸੁਪਰੀਮ ਕੋਰਟ ਵਿੱਚ ਇਸ ਕੇਸ ਦਾ ਟਰਾਇਲ ਚੱਲਦਾ ਆ। ਪੁਲਿਸ ਵਾਲਿਆਂ ਵੱਲੋਂ ਸਾਰੇ ਸਬੂਤ ਜੱਜ ਦੇ ਅੱਗੇ ਪੇਸ਼ ਕੀਤੇ ਜਾਂਦੇ ਆ ਤੇ ਘਟਨਾ ਵਾਲੀ ਰਾਤ ਤੇ ਫੋਨ ਕਾਲ ਦੀ ਡਿਟੇਲ ਤੋਂ ਸਾਫ਼ ਪਤਾ ਚੱਲਦਾ ਸੀ ਕਿ ਮੁਖਤਿਆਰ ਸਿੰਘ ਹੀ ਉਹ ਐਸਾ ਸ਼ਖਸ ਹੁੰਦਾ ਆ ਜਿਹਨੇ ਮਨਜੀਤ ਨੂੰ ਆਖਰੀ ਵਾਰ ਜਿਉਂਦਾ ਦੇਖਿਆ ਸੀ। ਇਨਵੈਸਟੀਗੇਟਰ ਵੱਲੋਂ ਦੱਸਿਆ ਜਾਂਦਾ ਹੈ ਕਿ ਜਦੋਂ manjit panghali ਆਪਣੀ ਯੋਗਾ ਕਲਾਸ ਲਗਾ ਕੇ ਘਰ ਵਾਪਸ ਆਉਂਦੀ ਆ ਤਾਂ ਇਹਨਾਂ ਦੋਨਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਆ, ਜਿਸ ਤੋਂ ਬਾਅਦ ਮੁਖਤਿਆਰ ਮਨਜੀਤ ਦਾ ਗਲਾ ਘੋਟ ਕੇ ਉਹਨੂੰ ਜਾਨੋਂ ਮਾਰ ਦਿੰਦਾ ਆ। ਇਸ ਤੋਂ ਬਾਅਦ ਮਨਜੀਤ ਦੀ ਡੈੱਡ ਬੋਡੀ ਨੂੰ ਵੀਹ ਮੀਲ ਦੂਰ ਦੇ ਡੈਲਟਾ ਬੀਚ ਤੇ ਲਿਜਾ ਕੇ ਡੈੱਡ ਬੋਡੀ ਨੂੰ ਅੱਗ ਲਗਾ ਦਿੱਤੀ ਜਾਂਦੀ ਆ। ਕੋਰਟ ਵਿੱਚ ਫੋਨ ਰੈਕੋਰਡ ਵੀ ਸ਼ੋਅ ਕੀਤੇ ਜਾਂਦੇ ਆ ਕਿ ਮਨਜੀਤ ਦਾ ਫੋਨ ਜੋ ਐਕਟਿਵ ਹੁੰਦਾ ਆ ਤੇ ਜਿਹਦੇ ਵਿੱਚ ਮੁਖਤਿਆਰ ਦਾ ਸਿਮ ਚੱਲ ਰਿਹਾ ਹੁੰਦਾ ਆ, ਜਿੱਥੋਂ ਪਤਾ ਚੱਲਦਾ ਕਿ ਮੁਖਤਿਆਰ ਵੱਲੋਂ ਝੂਠ ਬੋਲਿਆ ਜਾ ਰਿਹਾ ਹੁੰਦਾ ਆ ਕਿ ਉਹਨੇ ਮਨਜੀਤ ਨੂੰ ਉਸ ਰਾਤ ਨਹੀਂ ਦੇਖਿਆ ਹੁੰਦਾ। ਦਸੰਬਰ ਦੋ ਹਜ਼ਾਰ ਦਸ ਕੈਨੇਡਾ ਦੀ ਆਰਸੀਐਮਪੀ ਪੁਲਿਸ ਏਜੰਸੀ ਵੱਲੋਂ manjit panghali ਦੀ ਡਾਇਰੀ ਤੇ ਲੈਟਰ ਦੀ ਐਂਟਰੀਆਂ ਵੀ ਡਿਸਕਲੋਜ਼ ਕੀਤੀਆਂ ਜਾਂਦੀਆਂ ਆ। ਇੱਕ ਐਂਟਰੀ ਵਿੱਚ ਮਨਜੀਤ ਵੱਲੋਂ ਲਿਖਿਆ ਗਿਆ ਹੁੰਦਾ ਹੈ ਕਿ ਉਹ ਕਲੀਨਿਕਲੀ ਡਿਪਰੈਸਡ ਹੋ ਚੁੱਕੀ ਆ ਤੇ ਉਹਦੀ ਮੈਡੀਕੇਸ਼ਨ ਚੱਲਦੀ ਆ ਤੇ ਉਹ ਕਹਿੰਦੀ ਆ ਕਿ ਉਹਨੂੰ ਆਪਣੇ ਹਸਬੈਂਡ ਤੋਂ ਜਿਹੜੀ ਸਪੋਰਟ ਮਿਲਣੀ ਚਾਹੀਦੀ ਆ ਉਹ ਨਹੀਂ ਮਿਲ ਰਹੀ। ਇੱਕ ਐਂਟਰੀ ਵਿੱਚ ਉਹ ਕਹਿੰਦੀ ਆ ਕਿ ਉਹ ਬਹੁਤ ਹੀ ਡਿਪਰੈਸਡ ਤੇ ਦੁਖੀ ਤੇ ਮੁਰਝਾ ਚੁੱਕੀ ਆ ਤੇ ਉਹਨੂੰ ਲੱਗਦਾ ਹੈ ਕਿ ਉਹਨੂੰ ਡਰਿੰਕ ਜਾਂ ਡਰੱਗਸ ਕਰਨਾ ਚਾਹੀਦੇ ਆ ਤਾਂ ਜੋ ਉਹਨੂੰ ਥੋੜਾ ਠੀਕ ਮਹਿਸੂਸ ਹੋ ਸਕੇ। ਇਹਨਾਂ ਲੈਟਰ ਤੇ ਡਾਇਰੀ ਐਂਟਰੀ ਤੋਂ ਇਹ ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਨਾਲ ਘਰ ਵਿੱਚ ਜੋ ਕੁਝ ਵੀ ਬਟ ਵਧੀਆ ਸਲੂਕ ਨਹੀਂ ਹੁੰਦਾ ਸੀ, ਜਿਹਦੇ ਕਰਕੇ ਉਹਦੀ ਡਾਇਰੀ ਵਿੱਚ ਐਂਟਰੀ ਬਹੁਤ ਹੀ ਸਹਿਮੀ ਤੇ ਲਾਚਾਰ ਦਿਖਾਈ ਦਿੰਦੀਆਂ ਆ। ਇਸ ਤੋਂ ਇਲਾਵਾ ਮੁਖਤਿਆਰ ਤੇ ਦੋਸ਼ ਲੱਗਦਾ ਕਿ ਉਹਨੇ ਮਨਜੀਤ ਦੀ ਬੋਡੀ ਨੂੰ ਅੱਗ ਲਗਾਉਣ ਤੋਂ ਬਾਅਦ ਉਹਦੀ ਕਾਰ ਨੂੰ ਵੈਲੀ ਵਿੱਚ ਮੂਵ ਕਰ ਦਿੱਤਾ ਫਾਲਸ ਨੈਰੇਟਿਵ ਬਣਾਉਣ ਦੇ ਮੋਟਿਵ ਨਾਲ, ਤੇ ਉਹਦਾ ਛੱਬੀ ਘੰਟਿਆਂ ਵੇਟ ਕਰਨ ਦਾ ਕਾਰਨ ਇਹ ਦੱਸਿਆ ਜਾਂਦਾ ਕਿ ਉਹਨੇ ਟਾਈਮ ਤਾਂ ਲਗਾਇਆ ਤਾਂ ਜੋ ਰਿਪੋਰਟ ਕਰਨ ਤੋਂ ਪਹਿਲਾਂ ਜਾਂ ਉਹ ਆਪਣੇ ਘਰ ਵਿੱਚ ਮੌਜੂਦ ਸਬੂਤਾਂ ਨੂੰ ਮਿਟਾ ਸਕੇ। ਜੱਜ ਦਾ ਕਹਿਣਾ ਹੁੰਦਾ ਹੈ ਇਹ ਚੀਜ਼ ਨੂੰ ਉਹਨੇ ਬਹੁਤ ਹੈਰਾਨ ਕੀਤਾ ਕਿਉਂਕਿ ਜੇ ਉਹ ਬੇਕਸੂਰ ਸੀ ਤਾਂ ਉਹਦੀ ਵਾਈਫ ਦਾ ਰਾਤੀ ਘਰ ਨਾ ਵਾਪਸ ਆਉਣ ਤੇ ਉਹਦਾ ਅਗਲੇ ਦਿਨ ਨਾਰਮਲ ਬਿਹੇਵੀਅਰ ਕਰਨਾ ਬਹੁਤ ਹੀ ਅਨਯੂਜੂਅਲ ਸੀ। ਸਗੋਂ ਉਹਦੇ ਮਨ ਵਿੱਚ ਤਾਂ ਅਲਾਰਮਸ ਰੇਜ਼ ਹੋਣੇ ਚਾਹੀਦੇ ਸੀ ਆਪਣੀ ਵਾਈਫ ਦੀ ਸਿਕਿਉਰਿਟੀ ਤੇ ਵੇਅਰ ਅਬਾਊਟ ਨੂੰ ਲੈ ਕੇ। ਫਰਵਰੀ ਚਾਰ ਦੋ ਹਜ਼ਾਰ ਗਿਆਰਾਂ ਜੱਜ ਨੂੰ ਬਹੁਤਾ ਟਾਈਮ ਨਹੀਂ ਲੱਗਣਾ ਵਰਡਿਕਟ ਤੱਕ ਪਹੁੰਚਣ ਤੇ, ਕਿਉਂਕਿ ਸਾਰੇ ਸਬੂਤ ਮੁਖਤਿਆਰ ਨੂੰ ਦੋਸ਼ੀ ਦੱਸ ਰਹੇ ਹੁੰਦੇ ਆ। ਫਿਰ ਜੱਜ ਵੱਲੋਂ ਮੁਖਤਿਆਰ ਨੂੰ manjit panghali ਨੂੰ ਮਾਰਨ ਤੇ ਉਹਦੀ ਬੋਡੀ ਤੇ ਸਬੂਤਾਂ ਨੂੰ ਮਿਟਾਉਣ ਦੇ ਦੋਸ਼ਾਂ ਵਿੱਚ ਸੈਕਿੰਡ ਡਿਗਰੀ ਮਰਡਰ ਦੀ ਸਜ਼ਾ ਸੁਣਾਈ ਜਾਂਦੀ ਆ, ਜਿਹਦੇ ਵਿੱਚ ਉਹਨੂੰ ਨਾਰਮਲ ਦਸ ਸਾਲਾਂ ਤੋਂ ਵਧਾ ਕੇ ਪੰਦਰਾਂ ਸਾਲਾਂ ਤੱਕ ਪੈਰੋਲ ਨਾ ਦਿੱਤੇ ਜਾਣ ਦੀ ਸਜ਼ਾ ਸੁਣਾਈ ਜਾਂਦੀ ਆ। ਪਰ ਤਿੰਨ ਸਾਲ ਤੱਕ ਟ੍ਰਾਇਲ ਦੀ ਵੇਟਿੰਗ ਪੀਰੀਅਡ ਕਰਕੇ ਉਹਨੂੰ ਤਿੰਨ ਸਾਲ ਕ੍ਰੈਡਿਟ ਦਿੱਤੇ ਜਾਂਦੇ ਆ, ਮਤਲਬ ਕਿ ਉਹ ਗਿਆਰਾਂ ਸਾਲ ਸਜ਼ਾ ਪੂਰੀ ਕਰਨ ਤੋਂ ਬਾਅਦ ਹੀ ਪੈਰੋਲ ਦੀ ਅਪੀਲ ਕਰ ਸਕਦਾ ਆ।
Mukhtiar Panghali ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਉਹਦੇ ਘਰ ਦੇ ਉਹਨਾਂ ਦੀ ਪੋਤੀ ਮਾਇਆ ਦੀ ਕਸਟਡੀ ਲਈ ਕੋਰਟ ਵਿੱਚ ਅਪੀਲ ਕਰਦੇ ਆ, ਪਰ ਕੋਰਟ ਵੱਲੋਂ ਮਾਇਆ ਦੀ ਕਸਟਡੀ ਉਹਦੀ ਮਾਸੀ ਜੈਸਮੀਨ ਭਮਰਾ ਨੂੰ ਦੇ ਦਿੱਤੀ ਜਾਂਦੀ ਆ। ਜੈਸਮੀਨ ਭਮਰਾ ਮੀਡੀਆ ਨਾਲ ਹੋਈ ਇੰਟਰਵਿਊ ਵਿੱਚ ਕਹਿੰਦੀ ਹੈ ਕਿ ਕਸਟਡੀ ਦੀ ਬੈਟਲ ਉਹਨਾਂ ਲਈ ਬਹੁਤ ਹੀ ਟਰੋਮੈਟਿਕ ਸੀ, ਕਿਉਂਕਿ ਉਹ ਉਸ ਬੰਦੇ ਦਾ ਮੂੰਹ ਵੀ ਨਹੀਂ ਦੇਖਣਾ ਚਾਹੁੰਦੇ ਜਿਹਨੇ ਉਹਦੀ ਭੈਣ ਦੀ ਜਾਨ ਲਿੱਤੀ ਹੈ ਤੇ ਇੰਨੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ। ਜੱਜ ਵਰਡਿਕਟ ਸੁਣਾਉਣ ਤੋਂ ਬਾਅਦ ਕਹਿੰਦਾ ਹੈ ਕਿ she was at such pains to talk about the importance of deterring people in domestic violence cases and she was very vulnerable who was trusting her partner. ਜੁਲਾਈ ਪੱਚੀ ਦੋ ਹਜ਼ਾਰ ਬਾਈ, ਗਿਆਰਾਂ ਸਾਲ ਸਜ਼ਾ ਪੂਰੀ ਕਰਨ ਤੋਂ ਬਾਅਦ mukhtiar panghali ਨੂੰ ਛੇ ਮਹੀਨੇ ਲਈ ਪੈਰੋਲ ਦਿੱਤੀ ਜਾਂਦੀ ਆ, ਪਰ ਫਿਰ ਅਕਤੂਬਰ ਛੇ ਦੋ ਹਜ਼ਾਰ ਤੇਈ ਮੁਖਤਿਆਰ ਨੂੰ ਫੁੱਲ ਪੈਰੋਲ ਦੇ ਦਿੱਤੀ ਜਾਂਦੀ ਆ, ਕਿਉਂਕਿ ਉਹਦੇ ਵੱਲੋਂ ਰਿਮੋਰਸ ਸ਼ੋਅ ਕੀਤਾ ਜਾਂਦਾ ਤੇ ਜੇਲ੍ਹ ਵਿੱਚ ਉਹਦੇ ਵੱਲੋਂ anger management, non violent communication ਵਰਗੇ ਕੋਰਸ ਵੀ ਪੂਰੇ ਕੀਤੇ ਜਾਂਦੇ ਆ। ਜੱਜ ਦਾ ਕਹਿਣਾ ਹੁੰਦਾ ਹੈ ਕਿ ਮੁਖਤਿਆਰ ਵੱਲੋਂ ਨੋਟਿਸੇਬਲ ਐਫਰਟ ਸ਼ੋਅ ਕੀਤੇ ਗਏ ਆਪਣੀ ਐਟੀਟਿਊਡ ਤੇ ਬਿਹੇਵੀਅਰਲ ਚੇਂਜ ਕਰਨ ਵਾਸਤੇ। ਪੈਰੋਲ ਬੋਰਡ ਵੱਲੋਂ ਮੁਖਤਿਆਰ ਉੱਪਰ ਕੰਡੀਸ਼ਨ ਲਗਾਈ ਜਾਂਦੀ ਆ ਕਦੀ ਵੀ ਮਨਜੀਤ ਦੇ ਘਰ ਵਾਲੇ ਤੇ ਆਪਣੀ ਕੁੜੀ ਨਾਲ ਕੰਟੈਕਟ ਨਾ ਬਣਾਉਣ ਦੀ। ਅੱਜ ਦੇ ਕੇਸ ਤੋਂ ਇਹ ਤਾਂ ਪਤਾ ਲੱਗਦਾ ਹੈ ਕਿ ਡੋਮੈਸਟਿਕ ਵਾਇਲੈਂਸ ਵਰਗੀ ਬਿਮਾਰੀ ਦਾ ਜੇ ਇਲਾਜ ਨਾ ਕੀਤਾ ਜਾਵੇ ਤਾਂ ਇਹ ਬਹੁਤ ਹੀ ਐਕਸਟ੍ਰੀਮ ਲੈਵਲ ਤੱਕ ਜਾ ਸਕਦੀ ਆ, ਜਿਹਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਆ, ਜੋ ਕਿ ਮੁਖਤਿਆਰ ਵੱਲੋਂ ਕੀਤੇ ਗਏ ਐਕਸ਼ਨ ਤੋਂ ਸਾਫ਼ ਪਤਾ ਲੱਗਦਾ ਕਿ ਕਿੱਦਾਂ ਅਨਰਿਜ਼ੋਲਵਡ ਮੈਰਿਜ ਇਸ਼ੂ ਤੇ ਜੈਲਸੀ ਕੀ ਕਰਾ ਸਕਦੇ ਆ ਤੇ ਵਿਕਟਮ ਦੇ ਪਰਿਵਾਰਾਂ ਤੇ ਹੋਣ ਵਾਲਾ ਇੰਪੈਕਟ ਪੂਰੀ ਉਮਰ ਲਈ ਰਹਿਣਾ ਹੁੰਦਾ ਆ। ਤੇ ਇੱਦਾਂ ਦੇ ਕੇਸਾਂ ਵਿੱਚ ਗੱਲ ਕਿਸੇ ਦੇ ਮਰਨ ਤੱਕ ਹੀ ਨਹੀਂ ਮੁੱਕਦੀ, ਜਿੱਦਾਂ manjit panghali ਦੀ ਮੌਤ ਨੇ ਨਾ ਸਿਰਫ ਉਹਦੀ ਤੇ ਉਹਦੇ ਅਣਜਨਮੇ ਬੱਚੇ ਦੀ ਜਾਨ ਲਈ, ਪਰ ਸਗੋਂ ਇਹਦਾ ਅਸਰ ਉਹਦੀ ਚਾਰ ਸਾਲਾਂ ਦੀ ਕੁੜੀ ਤੇ ਵੀ ਸਾਰੀ ਜ਼ਿੰਦਗੀ ਰਹੇਗਾ। ਅੱਜ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।